ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਲੱਗੇ ਅੱਜ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰੀਆਂ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕੱਲ੍ਹ ਵਾਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ, ਤੇ ਸਾਰੀਆਂ ਭੈਣਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ, ਬਹੁਤ ਸੋਹਣਾ ਰਿਸਪੌਂਸ ਮਿਲਿਆ ਉਸ ਵੀਡੀਓ ਨੂੰ ਤੇ ਵਧੀਆ ਚੱਲ ਰਹੀ ਆ ਉਹ ਵੀਡੀਓ, ਹੈ ਨਾ, ਮਤਲਬ ਤੇ ਸਾਰੀਆਂ ਭੈਣਾਂ ਨੇ ਬਹੁਤ ਵਧੀਆ ਵਧੀਆ ਕਮੈਂਟ ਕਰੇ। ਤੇ ਹਾਂਜੀ, ਇੱਥੇ ਹੈਗਾ ਜੀ ਦੁਪਹਿਰ ਦਾ ਟਾਈਮ ਤੇ ਮੈਂ ਕਰਕੇ ਹਟੀ ਸੀਗੀ ਚਾਹ। ਚਾਹ ਕਰੀ ਸੀਗੀ ਜੀ, ਮੇਰਾ ਭਰਾ ਆਏ ਸੀਗੇ ਦੋਨੋਂ, ਹੈ ਨਾ, ਚਾਚੇ ਦਾ ਮੁੰਡਾ ਤੇ ਮੇਰਾ ਭਰਾ ਲਾਡੀ ਤੇ ਜੋਤ, ਦੋਨੋਂ ਆਏ ਸੀਗੇ ਤੇ ਉਹ ਬੈਠੇ ਸੀਗੇ, ਉਹ ਤਾਂ ਚਾਹ ਪੀ ਰਹੇ ਸੀਗੇ। ਉਹਨਾਂ ਨੂੰ ਚਾਹ ਦੇ ਕੇ ਉਸ ਤੋਂ ਬਾਅਦ ਫਿਰ ਸਿਰ ਵਗੈਰਾ ਵਾਹ ਕੇ, ਸਿਰ ਵਾਹੁਣੇ ਵਾਲਾ ਸੀਗਾ ਮੇਰਾ ਹਾਲੇ। ਗਿਆਰਾਂ ਕੁ ਵਜੇ ਦਾ ਟਾਈਮ ਸੀਗਾ, ਗਿਆਰਾਂ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਸੀਗਾ ਤੇ ਉਹਨਾਂ ਨੂੰ ਚਾਹ ਪਾਣੀ ਦੇ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਨਾ ਇੱਥੇ ਲੱਗੀ ਸੀਗੀ ਕੁਛ ਖਾਣ ਨੂੰ ਬਣਾਉਣ ਵਾਸਤੇ। ਮੈਂ ਕਿਹਾ ਚਲੋ ਹੈ ਨਾ, ਵਿਚਾਰੇ ਆਏ ਨੇ ਤੇ ਤੇ ਉੱਥੇ ਕਿਹੜਾ ਹੈ ਨਾ ਮੰਮੀ ਤੋਂ ਇੰਨਾ ਬਣਦਾ, ਮਤਲਬ ਹੁਣ ਤਾਂ ਅੱਗੇ ਤਾਂ ਭੈਣ ਹੁੰਦੀ ਤੀ, ਚੱਲ ਬਣਾ ਕੇ ਦੇ ਦਿੰਦੀ ਸੀਗੀ, ਹੈ ਨਾ, ਗਗਨ ਹੁੰਦੀ ਸੀ ਆਪਣੀ। ਤੇ ਹੁਣ ਤਾਂ ਚਲੋ ਮੰਮੀ ਆ, ਮੰਮੀ ਤੋਂ ਤਾਂ ਬਸ ਘਰ ਦੇ ਹੈ ਨਾ ਰੋਟੀ ਪਾਣੀ ਉਹ ਬਣਦਾ ਵੀ ਚਲੋ ਬੱਚਿਆਂ ਨੂੰ ਬਣਾ ਕੇ ਦੇ ਦਿੰਦੇ, ਆਏ ਨੇ, ਹੈ ਨਾ। ਤੇ ਭਰਾ ਉਹਨਾਂ ਖਾਤਰ ਬਣਾ ਕੇ ਦੇ ਰਹੇ ਸੀ ਵੀ ਉਹਨਾਂ ਨੂੰ ਖਾਣ ਨੂੰ ਆਲੂ ਦੇ ਸਨੈਕਸ ਜਿਹੇ ਬਣਾ ਦਾਂਗੇ ਸੂਜੀ ਪਾ ਕੇ। ਤੇ ਸਹਿਜਪ੍ਰੀਤ ਵੀ ਕੁਛ ਮੰਗ ਰਿਹਾ ਸੀਗਾ, ਤੁਹਾਨੂੰ ਪਤਾ ਹੀ ਆ ਉਹਨਾਂ ਦੇ ਪੇਪਰ ਚੱਲ ਰਹੇ ਨੇ, ਹੈ ਨਾ, ਸਹਿਜਪ੍ਰੀਤ ਉਹਨਾਂ ਦੇ, ਤੇ ਦੁਪਹਿਰ ਨੂੰ ਕੁਛ ਨਾ ਕੁਛ ਖਾਣ ਨੂੰ ਮੰਗਦੇ ਨੇ। ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਵੀ ਬਹਾਨੇ ਨਾਲ ਬਣਾ ਕੇ ਦੇ ਦਿੰਦੇ ਹਾਂ, ਹੈ ਨਾ। ਤੇ ਸਹਿਜ ਦਾ ਪਾਪਾ ਕਹਿ ਰਿਹਾ ਸੀ, ਕਹਿੰਦਾ ਕਚੌਰੀਆਂ ਹੀ ਲਾ ਲਾ। ਮੈਂ ਕਿਹਾ ਨਹੀਂ ਵੀ ਮੈਂ ਸੂਜੀ ਦੇ ਪਾ ਕੇ ਰੋਲ ਜਿਹੇ ਬਣਾਵਾਂਗੇ ਆਪਾਂ, ਹੈ ਨਾ, ਵੀ ਉਹ ਛੇਤੀ ਬਣ ਜਾਂਦੇ ਨੇ, ਨਾਲੇ ਵਧੀਆ ਲੱਗਦੇ ਨੇ ਨਾ, ਚਾਹ ਨਾਲ ਖਾ ਲੈਣਗੇ ਸਾਰੇ। ਤੇ ਫਿਰ ਵੈਸੇ ਤਾਂ ਮੈਂ ਹੈ ਨਾ ਥੋੜ੍ਹੀਆਂ ਜਿਹੀਆਂ ਕਚੌਰੀਆਂ ਵੀ ਲਾਤੀਆਂ ਸੀਗੀਆਂ, ਬਾਅਦ 'ਚ ਆਲੂ ਬਚਾ ਲਏ ਸੀਗੇ। ਤੇ ਆਲੂ ਨਾ ਪਤਾ ਕੀ ਸੀਗਾ, ਥੋੜ੍ਹਾ ਹੀ ਚਿਰ ਹੋਇਆ ਸੀਗਾ ਇਹਨਾਂ ਨੂੰ ਉਬਾਲਿਆਂ ਨੂੰ, ਥੋੜ੍ਹੇ ਜਿਹੇ ਗਰਮ ਸੀਗੇ, ਗਰਮ ਹੋਣ ਕਰਕੇ ਨਾ ਥੋੜ੍ਹੇ ਪਤਲੇ ਹੋ ਗਏ। ਪਤਲੇ ਹੋਣ ਕਰਕੇ ਫਿਰ ਸਾਨੂੰ ਥੋੜ੍ਹੀ ਜਿਹੀ ਬਾਅਦ 'ਚ ਸੂਜੀ ਹੋਰ ਪਾਉਣੀ ਪਈ। ਪਹਿਲਾਂ ਮਤਲਬ ਇੱਕ ਕੌਲੀ ਸੂਜੀ ਦੀ ਪਾਈ ਸੀ, ਪਹਿਲਾਂ ਤਾਂ ਠੀਕ ਸੀਗੇ, ਜਿਉਂ-ਜਿਉਂ ਮਤਲਬ ਠੰਡੇ ਜਿਹੇ ਹੋਈ ਗਏ, ਗਰਮ ਜਿਹੇ, ਗਰਮ ਪਾਣੀ ਛੱਡੀ ਗਏ ਵਿੱਚੋਂ, ਹੈ ਨਾ। ਤੇ ਇੱਥੇ ਤਾਂ ਠੀਕ ਸੀਗੇ। ਮੈਂ ਤਾਂ ਵੈਸੇ ਦੋਨੋਂ ਮਿਕਸ ਆਲੂ ਭਿਉਂਤੇ ਸੀਗੇ, ਲਾਲ ਤੇ ਚਿੱਟੇ, ਫਿਰ ਵੀ ਪਾਣੀ ਛੱਡ ਤਾ ਇਹਨਾਂ ਨੇ, ਹੈ ਨਾ। ਚਲੋ ਫਿਰ ਥੋੜ੍ਹੀ ਸੂਜੀ ਹੋਰ ਸੈ ਲਾ ਕੇ ਨਾ ਅਸੀਂ ਕਰ ਲਏ ਸੀਗੇ ਸੈੱਟ। ਤੇ ਇੱਥੇ ਨਾ ਮੈਂ ਵੈਸੇ ਤਾਂ ਮੈਂ ਬੋ ਵਾਇਸ ਓਵਰ ਬੋਲ ਰਹੀ ਸੀਗੀ, ਹੈ ਨਾ, ਤੇ ਬੱਚੇ ਨਾ ਸਾਰੇ ਇਕੱਠੇ ਹੋਇਆਂ ਕਰਕੇ ਇੰਨਾ ਗਾਹ ਪਾ ਰਹੇ ਸੀਗੇ, ਮੇਰੀ ਸਾਰੀ ਵੀਡੀਓ ਦੀ ਆਵਾਜ਼ ਸਾਰੀ ਉਹ ਖਰਾਬ ਕਰਤੀ ਇਹਨਾਂ ਨੇ, ਤੇ ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰਤੀ ਸੀਗੀ। ਤੇ ਇੱਥੇ ਸਹਿਜਪ੍ਰੀਤ ਫਿਰ ਰਿਹਾ ਸੀਗਾ ਤੇ ਲਓ ਜੀ ਆ ਗਿਆ ਜਸਕਰਨ ਵੀ।
ਤੇ ਆਪਾਂ ਜਾਨੂੰ ਹੈ ਨਾ ਰਲਾਉਂਦੇ ਹਾਂ ਸਮਾਨ, ਆਪਾਂ ਨੇ ਸਾਰਾ ਪਾ ਲਿਆ ਉਹਦੇ ਵਿੱਚ ਲੂਣ ਮਿਰਚ ਵਗੈਰਾ। ਅਤੇ ਇੱਥੇ ਮੈਂ ਜਸਕਰਨ ਨੂੰ ਬਿਠਾ ਤਾ ਸੀਗਾ, ਮੈਂ ਕਿਹਾ ਵੀ ਚੱਲ ਤੂੰ ਇੰਨੇ ਰੋਲ ਬਣਾ, ਕੁਛ ਮੈਂ ਲੱਗੂੰਗੀ ਇਹਦੇ ਨਾਲ, ਕੁਛ ਇਹ ਬਣਾਊਗੀ। ਅਤੇ ਇੱਥੇ ਮੇਰਾ ਭਰਾ ਲੱਭ ਰਿਹਾ ਸੀਗਾ ਵੀਡੀਓ, ਇਹ ਜੋਤ ਜੋਤ ਤੁਹਾਨੂੰ ਨਾ ਹੈਲੋ ਕਰ ਰਿਹਾ। ਭਰਾ ਵੀਡੀਓ ਲੱਭ ਰਿਹਾ ਫਿਲਮ ਵੀ ਕੋਈ ਵਧੀਆ ਜਿਹੀ ਫਿਲਮ ਲਾ ਲਈਏ। ਅਤੇ ਫਿਰ ਜਾਨੂੰ ਸਹਿਜ ਨੇ ਹਾਕ ਮਾਰਤੀ, ਕਹਿੰਦਾ ਵੀ ਮਾਮਾ ਵੀ ਸਿਲੰਡਰ ਲਾ ਦੇ। ਉਹ ਸਹਿਜ ਨੂੰ ਐ ਸੀਗਾ ਵੀ ਭੱਠੀ 'ਤੇ ਬਣਾ ਲਈਏ। ਅੱਜ ਸਾਰਿਆਂ ਨੇ ਨਾ ਰਲ ਕੇ ਬਣਾਏ ਅਤੇ ਬਹੁਤ ਮਜ਼ਾ ਆਇਆ, ਸਾਰਿਆਂ ਨੇ ਰਲ ਕੇ ਕੰਮ ਕਰਿਆ ਅਤੇ ਸਾਰਿਆਂ ਨੇ ਮਤਲਬ ਬੈਠ ਕੇ ਖਾਧੇ ਹੈ ਨਾ। ਵਧੀਆ ਟਾਈਮ ਵਧੀਆ ਲੰਘਿਆ ਹੈ ਨਾ। ਦੋ ਦੋ ਢਾਈ ਵਜੇ ਤੱਕ ਰਹੇ ਸੀਗੇ ਇਹ, ਫਿਰ ਉਸ ਤੋਂ ਬਾਅਦ ਚਲੇ ਗਏ ਸੀਗੇ। ਅਤੇ ਇੱਥੇ ਕੱਸ ਰਹੇ ਸੀਗੇ ਸਿਲੰਡਰ, ਭੱਠੀ ਲਾ ਰਹੇ ਸੀਗੇ ਸਿਲੰਡਰ 'ਤੇ। ਅਤੇ ਅਸੀਂ ਇਹਨੂੰ ਹੱਸ ਰਹੇ ਸੀਗੇ, ਮੈਂ ਕਿਹਾ ਚੱਜ ਨਾਲ ਲਾ ਦੀ ਵੀ ਹੋਰ ਨਾ ਕਿਤੇ ਤੇ ਸਾਰੇ ਬੰਬੇ ਫਟ ਜਾਵੇ ਇਹਦਾ, ਵੀ ਗੈਸ ਨਾ ਨਿਕਲ ਜਾਵੇ ਹੈ ਨਾ। ਅਤੇ ਉਹ ਦੇਖ ਕੇ ਲਾ ਰਹੇ ਸੀਗੇ ਕਿਵੇਂ ਲੱਗਣੀ ਆ। ਵੈਸੇ ਤਾਂ ਉਹਨੂੰ ਤਾਂ ਆਉਂਦੀ ਆ ਲਾਉਣੀ, ਲਾ ਲਾਡੀ ਤਾਂ ਲਾਉਂਦਾ ਰਹਿੰਦਾ ਏ। ਅਤੇ ਉਹਦੇ ਪਾਪਾ ਵੀ ਲਾ ਲੈਂਦਾ, ਉਹ ਪਤਾ ਨਹੀਂ ਥੱਲੇ ਗਿਆ ਹੋਇਆ ਸੀਗਾ ਅਤੇ ਸਹਿਜ ਲੱਗਿਆ ਹੋਇਆ ਸੀਗਾ। ਜਾਨੂੰ ਅਸੀਂ ਮੈਂ ਅਤੇ ਸਹਿ ਜਸਕਰਨ ਰੋਲ ਬਣਾ ਲਾਂਗੇ। ਬਹੁਤ ਟੇਸਟੀ ਬਣੇ ਸੀਗੇ, ਬਣਦੇ ਵੀ ਛੇਤੀ ਨੇ, ਇੰਨਾ ਟਾਈਮ ਵੀ ਨਹੀਂ ਲੱਗਦਾ ਹੈਗਾ ਇਹਨਾਂ ਨੂੰ, ਅਤੇ ਖਾਣ ਨੂੰ ਵੀ ਵਧੀਆ ਹੁੰਦੇ ਆ। ਸਹਿਜ ਮੈਨੂੰ ਕਹਿ ਰਿਹਾ ਸੀ, ਕਹਿੰਦਾ ਮੰਮੀ ਵਧੀਆ ਸਾਨੂੰ ਵੀ ਬਹਾਨੇ ਨਾਲ ਬਣ ਗਏ, ਨਹੀਂ ਕਹਿੰਦਾ ਤਾਂ ਸ਼ਾਮ ਕਰ ਦੇਣੀ ਸੀ ਸਾਨੂੰ ਬਣਾ ਕੇ ਦੇਣ ਨੂੰ। ਮੈਨੂੰ ਐਂ ਹੁੰਦਾ ਵੀ ਚੱਲ ਮੈਂ ਟਾਲ ਦਿੰਦੀ ਹੁੰਦੀ ਹਾਂ ਵੀ ਚਲੋ ਫਿਰ ਸ਼ਾਮ ਨੂੰ ਬਣਾ ਦੂੰਗੀ, ਵੀ ਹੁਣ ਘੜੀ ਆਰਾਮ ਕਰ ਲੈਂਦੇ ਹਾਂ ਦੁਪਹਿਰ ਦਾ ਕੰਮ ਕਰਕੇ, ਪਰ ਇਹਨਾਂ ਕਰਕੇ ਫਿਰ ਮੈਨੂੰ ਸਾਜਰੇ ਬਣਾਉਣੇ ਪੈ ਗਏ ਸੀਗੇ। ਅਤੇ ਨਾ ਗਿਆਰਾਂ ਵਜੇ ਨੂੰ ਸਹਿਜ ਘਰੇ ਆ ਜਾਂਦਾ ਹੁਣ ਪੇਪਰ ਦੇ ਕੇ। ਅਤੇ ਜਸਕਰਨ ਨੂੰ ਜਸਕਰਨ ਕਹਿ ਗਿਆ ਸੀਗਾ ਨਾ ਅੱਜ ਮਾਮੇ ਨੇ ਆਉਣਾ, ਬਈ ਤੂੰ ਮੈਨੂੰ ਸਾਜਰੇ ਛੁੱਟੀ ਦਵਾ ਲਈ। ਫਿਰ ਅੱਧੀ ਛੁੱਟੀ ਵੇਲੇ ਸਹਿਜਪ੍ਰੀਤ ਲੈ ਆਇਆ ਸੀਗਾ ਜਸਕਰਨ ਨੂੰ। ਇੱਥੇ ਸਾਰੇ ਲੱਗੇ ਹੋਏ ਨੇ ਬਣਾਉਣ।
ਹੌਲੀ
ਸਿਲੰਡਰ ਤਾਂ ਨਹੀਂ ਉਹ ਹੁੰਦਾ, ਲੀਕ ਤਾਂ ਨਹੀਂ ਹੁੰਦਾ ਕਿਸੇ ਪਾਸਿਓਂ?
ਤੂੰ ਉਹਨੂੰ ਕਹਿ ਲੈ,
ਜਿਹੜੀ ਪਹਿਲੀ ਬੋਤਲ ਉਹੀ ਪਾ ਲਾ।
ਪੈਸਾ ਬਹੁਤ ਆ ਮੇਰੇ ਕੋਲ।
ਮੈਂ ਦੋਨਾਂ
ਇਹ ਨਾ ਕੋਈ ਗਰੀਬ ਗਰੀਬ ਕਹੀ ਚੱਲ।
ਉਹ ਮੰਮਾ ਦੋ ਚਾਹ ਡੀਜ਼ਲ ਪਾ ਲਾ।
ਹਾਂ, ਪੈਸਾ ਬਹੁਤ ਆ ਮੇਰੇ ਕੋਲ।
ਉੱਧਰ ਦਾ ਦੇ।
ਤਾਂ ਹੀ ਤਾਂ ਹੀ ਤਾਂ ਹੀ ਤਾਂ ਇੰਨਾ ਪੈਸਾ ਯਾਰ ਜਦ ਮੈਂ ਕਿਸੇ ਨੂੰ ਦੇ ਦਈਦਾ ਜੀ।
ਤਾਂ ਹੀ ਤਾਂ ਦਈਦਾ, ਦਈਦਾ ਨਹੀਂ ਹੁੰਦਾ।
ਹਾਂ, ਫਿਰ ਤਾਂ ਘਟਣੇ ਹੀ ਘਟਣੇ ਨੇ ਫਿਰ ਤਾਂ।
ਆ ਬਤਾਈ ਕਰ ਦੂੰਗੀ।
ਆਹੋ, ਇਹ ਤਾਂ ਹੈਗਾ ਤੇ ਪੈਸੇ ਦੇ ਹਿਸਾਬ ਨਾਲ ਬਹੁਤ ਦਿਖਦਾ ਲਾਟ ਤਾਂ ਬਾਹਰ ਨਿਕਲਦੀ ਹੈ।
ਆ ਕਿਹੜੀ ਫਿਲਮ ਲਾਤੀ? ਵਧੀਆ ਵਾ
ਵਧੀਆ ਨਹੀਂ।
ਨਾ, ਵਧੀਆ ਲੱਗਦੀ। ਕਿਹੜੀ ਆ ਫਿਰ ਇਹ?
ਤੈਨੂੰ ਘੋੜੀ ਕਿਨੇ ਚੜਾਇਆ ਭੂਤਨੀ ਕੇ?
ਅੱਛਾ, ਉਹ ਲਾਈ।
ਤੈਨੂੰ ਘੋੜੀ ਕਿਨੇ ਚੜਾਇਆ?
ਮੈਂ ਤਾਂ ਘੋੜੀ ਬੈਠਾ, ਮੇਲੇ ਵਾਲੀ ਘੋੜੀ ਤੇ ਬੈਠੀ ਮੈਂ ਤਾਂ।
ਜਾਂਦਾ ਹੋਣਾ।
ਬੰਤ ਸਿਆ, ਛੱਤੀ ਸਾਲ ਤੇਰੀ ਉਮਰ ਹੋ ਗਈ ਆ ਤੇ ਘੱਟੋ ਘੱਟ ਇਕਤਾਲੀ ਹਜ਼ਾਰ ਸੁਪਨਾ ਤੂੰ ਘੋੜੀ ਚੜਨ ਦਾ ਲੈ ਲਿਆ,
ਇਹ ਨੀਵੀਂ ਰਹਿ ਗਈ ਇਹ ਤਾਂ ਜਮੇ ਨਾਲ ਲੱਗ ਗਈ।
ਮਾੜੀ ਜਿਹੀ ਉੱਚੀ ਆ।
ਤੇ ਅੱਜ ਉਹ ਦਿਨ ਆ ਹੀ ਗਿਆ।
ਆਲੇ ਦੁਆਲੇ ਦੇਖ ਲਓ।
ਓਏ ਓਏ, ਪਿੱਛੇ ਮੁੜ ਕੇ ਤਾਂ ਦੇਖ। ਆਏ ਹਾਏ,
ਇਹ ਪਤਲੀ ਕਾਤੇ ਹੋਈ ਜਾਂਦੀ ਹੈ?
ਸੱਚੇ ਪਾਤਸ਼ਾਹ, ਧੰਨਵਾਦ ਤੇਰਾ।
ਇਹੋ ਜਿਹੀ ਰੋਡ ਵਧੀਆ ਹੁੰਦਾ ਵਾ ਦਿਨ ਦਾ।
ਮਸੀਂ ਰੱਬ ਨੇ ਮਿਹਰ ਕੀਤੀ ਆ, ਉਹ ਵਿਆਹ ਮੇਰਾ ਆ, ਕਮਲਾ ਸਾਰਾ ਟੱਬਰ ਹੋਇਆ ਫਿਰਦਾ।
ਰੇਟ ਇੱਕ ਹੋ ਗਿਆ
ਓਏ ਆ ਗਿਆ ਮੈਂ, ਚਲੋ ਚਲੋ।
ਵਾਧਾ
ਸੂਜੀ ਸਾਰੀ ਨਾ ਸਾਂਭ ਲਿਆ, ਮੈਂ ਹੱਥ ਚਿੱਟੀ ਜਾਂਦੀ।
ਉਹ ਮੈਂ ਸੁੱਤਾ ਨਹੀਂ, ਮੈਂ ਉੱਠਿਆ।
ਮੈਂ ਲੈ ਕੇ ਆਉਂਦੀ, ਸੁੱਕਾ ਸੁੱਕਾ ਲਾਈ ਜਾਂਦੀ।
ਨਹੀਂ ਮੰਮਾ, ਛੇਤੀ ਛੇਤੀ ਕਰਦੇ, ਮੈਂ ਟਿਊਸ਼ਨ ਜਾਣਾ।
ਦਿਨ ਅੱਜ ਦਿਨ ਸ਼ਗਨਾਂ ਦਾ ਚੜਿਆ। ਬੰਤ, ਹਰ ਸਾਲ ਤੇਰੀ ਪੂਰੀ ਟੌਰ ਹੋਵੇ, ਤੂੰ ਪੂਰਾ ਜੱਜ ਰਿਹਾ।
ਹਾਂਜੀ, ਇੱਥੇ ਸਾਰੇ ਲੱਗ ਗਏ ਸੀਗੇ ਅਸੀਂ ਬਣਾਉਣ। ਸਿਲੰਡਰ ਲਾ ਕੇ ਬਹਿ ਗਏ ਸੀਗੇ, ਭੱਠੀ ਲਾਤੀ ਸੀਗੀ ਸਿਲੰਡਰ 'ਤੇ ਅਤੇ ਅੱਗ ਦੇਖੋ ਕਿੰਨੀ ਤੇਜ਼ ਮਚਾਈ ਹੋਈ ਆ। ਅਤੇ ਸਹਿਜ ਦੇ ਪਾਪਾ ਅਤੇ ਜਸਕਰਨ ਸਹਿਜ ਲੱਗੇ ਹੋਏ ਸੀਗੇ ਬਣਾਉਣ। ਜਦ ਉਹਨੇ ਦੇਖਿਆ ਵੀ ਕੈਮਰਾ ਲੱਗਿਆ ਹੋਇਆ, ਉੱਠ ਕੇ ਚਲੇ ਗਏ। ਕਹਿੰਦਾ ਤੂੰ ਮੈਨੂੰ ਕੈ ਕੈਮਰਾ ਜਿਹਾ ਜਦੇ ਚੱਕ ਕੇ ਲੈ ਆਇਆ ਕਰ। ਮੈਂ ਕਿਹਾ ਕਿਉਂ? ਕਿ ਮੈਂ ਵੀਡੀਓ ਨਹੀਂ ਪਾਉਣੀ ਹੈਗੀ, ਮੈਂ ਵੀ ਆਪਦਾ ਕੰਮ ਕਰਨਾ ਜੇ ਤੁਸੀਂ ਆਪਦਾ ਕਰਦੇ ਹੋ, ਹੈ ਨਾ। ਦੋ ਲੱਗੇ ਹੋਏ ਸੀਗੇ ਪਿਓ ਪੁੱਤ ਬਣਾਉਣ। ਅਤੇ ਸਹਿਜ ਦੇ ਪਾਪੇ ਨੂੰ ਇਹੋ ਜਿਹਾ ਵੱਧ ਸ਼ੌਂਕ ਰਹਿੰਦਾ ਵੀ ਕੋਈ ਨਾ ਕੋਈ ਚੀਜ਼ ਬਣਾਵਾਂ, ਅਤੇ ਉਹ ਤਾਂ ਬਣਾਉਂਦੇ ਰਹਿੰਦੇ ਨੇ ਆਪੇ। ਕਈ ਵਾਰ ਮੇਰਾ ਟਾਈਮ ਨਹੀਂ ਹੁੰਦਾ, ਫਿਰ ਆਪ ਵੀ ਬਣਾ ਕੇ ਖਾ ਲੈਂਦੇ ਨੇ। ਸਾਰੀਆਂ ਚੀਜ਼ਾਂ ਮਤਲਬ ਬਣਾ ਲੈਂਦੇ ਨੇ, ਹੈ ਨਾ। ਉਹਨਾਂ ਨੂੰ ਕੁਛ ਸਹਿਜ ਵਾਂਗੂ ਤਲੇ ਹੋਏ ਖਾਣ ਦਾ ਵੱਧ ਸ਼ੌਂਕ ਰਹਿੰਦਾ ਵੀ ਤਲਿਆ ਹੋਇਆ ਖਾਈਏ ਅਤੇ ਵੀ ਕੁਛ ਨਾ ਕੁਛ ਬਣਦਾ ਰਹੇ। ਅਤੇ ਮੈਂ ਥੋੜ੍ਹਾ ਜਿਹਾ ਚੱਲ ਜਾਂਦੀ ਹਾਂ, ਮੈਂ ਕਹਿ ਦਿੰਦੀ ਹਾਂ ਛੱਡੋ ਪਰੇ ਵੀ ਵਿਗਾੜ ਕਰੂਗਾ ਤਲਿਆ ਹੋਇਆ, ਪਰ ਉਹਨਾਂ ਨੂੰ ਤਾਂ ਚਾਹੇ ਰੋਜ਼ ਬਣਾ ਕੇ ਦੇਈ ਚੱਲੋ, ਹੈ ਨਾ, ਤਲੇ ਹੋਏ, ਅਤੇ ਉਹ ਤਾਂ ਖਾ ਲੈਂਦੇ ਨੇ। ਸਾਡੇ ਸਹਿਜ ਨੂੰ ਵੀ ਬਹੁਤ ਸ਼ੌਂਕ ਆ ਅਤੇ ਜਸਕਰਨ ਵੀ ਮੇਰੇ ਵਾਂਗੂ ਘੱਟੇ ਖਾ ਕੇ ਖੁਸ਼ ਆ। ਉਹ ਵੀ ਜੇ ਚੌਲ ਲਗਾਤਾਰ, ਚੌਲ ਵੀ ਬਹੁਤ ਘੱਟ ਖਾ ਕੇ ਖੁਸ਼ ਆ, ਹੈ ਨਾ। ਚੌਲ ਸਹਿਜ ਵੱਧ ਖਾ ਲੈਂਦਾ, ਜਸਕਰਨ ਘੱਟ ਖਾਂਦਾ। ਉਹ ਤਾਂ ਕਹਿ ਦਿੰਦਾ ਵੀ ਛੱਡ ਪਰੇ, ਕੀ ਆ ਰੋਜ਼ ਇਹ ਚੌਲ ਬਣਾਈ ਜਾਂਦੇ ਹੋ, ਹੈ ਨਾ। ਉਹ ਕਦੇ ਕਦੇ ਖਾ ਕੇ ਖੁਸ਼ ਆ। ਤਲੇ ਹੋਏ ਨੂੰ ਵੀ ਉਹਦਾ ਸੁਭਾਅ ਇੱਦਾਂ ਹੀ ਆ, ਬਹੁਤ ਘੱਟ ਖਾ ਕੇ ਖੁਸ਼ ਆ ਉਹ ਵੀ। ਅਤੇ ਇੱਥੇ ਜਿਸ ਸਹਿਜ ਲੱਗ ਗਿਆ ਸੀਗਾ ਬਣਾਉਣ। ਇੱਕ ਦੋ ਵਾਰ ਇਹਨੇ ਬਣਾਤੇ ਸੀਗੇ, ਜਾਨੂੰ ਫਿਰ ਮੈਂ ਹੋਰ ਆਪਦੇ ਕੰਮ ਕਰ ਲਏ, ਜਾਨੂੰ ਬਣਾ ਕੇ ਰੱਖ ਲਏ। ਫਿਰ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਅਤੇ ਜਸਕਰਨ ਵੀ ਲੱਗ ਗਿਆ ਸੀਗਾ, ਉਹ ਵੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਉਹ ਵੀ ਲੱਗ ਗਿਆ ਸੀਗਾ ਤਲਣ, ਉਹਨੇ ਵੀ ਤਲੇ ਨੇ। ਆਹ ਤਾਂ ਸਾਰਿਆਂ ਨੇ ਰਲ ਕੇ ਬਣਾਏ ਨੇ। ਕੁਛ ਨਾ ਅਸੀਂ ਪਹਿਲਾਂ ਇੱਦਾਂ ਹੀ ਪਾ ਲਏ ਸੀਗੇ, ਫਿਰ ਜਿਹੜੇ ਹੋਰ ਪਾਏ ਨੇ ਨਾ, ਉਹਨਾਂ ਉੱਤੇ ਨਾ ਅਸੀਂ ਸੂਜੀ ਲਾਤੀ ਸੀਗੀ, ਉਹ ਚਿੱਟੇ ਚਿੱਟੇ ਹੋ ਗਏ ਬਹੁਤ, ਜਾਣੀ ਇੰਨੇ ਜ਼ਿਆਦਾ ਕ੍ਰਿਸਪੀ ਬਣੇ ਸੀਗੇ, ਉਹ ਤਾਂ ਬਾਹਲੇ ਹੀ ਕ੍ਰਿਸਪੀ ਬਣੇ ਸੀਗੇ। ਉਹਨਾਂ ਦੇ ਉੱਪਰਲੇ ਪਾਸੇ ਵੀ ਅਸੀਂ ਬਾਅਦ 'ਚ ਲਾਤੀ ਸੀਗੀ ਸੂਜੀ ਅਤੇ ਉਹ ਵੀ ਬਹੁਤ ਵਧੀਆ ਬਣੇ ਸੀਗੇ। ਵੈਸੇ ਉਹ ਦੇਖਣ ਨੂੰ ਵੀ ਅੱਡੇ ਝਾਕਦੇ ਸੀਗੇ। ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਅਤੇ ਬਾਕੀ ਜੀ ਹੈ ਨਾ, ਸਾਰੇ ਭੈਣ ਭਾਈ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਤੁਹਾਡੇ ਕਮੈਂਟ ਪੜ੍ਹ ਕੇ, ਹੈ ਨਾ, ਹੌਸਲਾ ਮਿਲਦਾ ਅੱਗੇ ਵੀਡੀਓ ਬਣਾਉਣ ਦਾ, ਹੈ ਨਾ, ਜੀ ਕਰਦਾ। ਪਲੀਜ਼ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਪਰ ਵਾਹਿਗੁਰੂ ਦੀ ਕਿਰਪਾ ਹੈ ਵੀ ਅੱਜ ਤੱਕ ਕੋਈ ਆਪਾਂ ਨੂੰ ਨੈਗੇਟਿਵ ਕਮੈਂਟ ਨਹੀਂ ਆਇਆ ਹੈਗਾ ਨਾ। ਵਧੀਆ ਸਾਰੇ ਭੈਣ ਭਾਈ ਸਾਰੇ ਹੈ ਨਾ, ਜਿੰਨੇ ਵੀ ਆਪਾਂ ਨੂੰ ਕਮੈਂਟ ਆਉਂਦੇ ਆ, ਸਾਰੇ ਵਧੀਆ ਆਉਂਦੇ ਆ। ਅਤੇ ਬਹੁਤ ਸੋਹਣਾ ਸਪੋਰਟ ਕਰਦੇ ਨੇ ਸਾਰੇ ਭੈਣ ਭਾਈ, ਬਸ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਿਹਾ ਕਰੋ। ਕੱਲ੍ਹ ਨਾ ਆਪਣੀ ਭੈਣ ਜਿਹੜੀ ਅਮਨਜੋਤ ਢੀਂਡਸਾ ਹੈ ਨਾ, ਉਹ ਉਹਦਾ ਵੀ ਕੱਲ੍ਹ ਮਤਲਬ ਨਾਂ ਲੈਣੋਂ ਰਹਿ ਗਿਆ ਸੀਗਾ। ਉਹ ਨਾ ਪਹਿਲਾਂ ਤਾਂ ਵੀਡੀਓ ਲਗਾਤਾਰ ਦੇਖਦੇ ਸੀ, ਉਹ ਵਿੱਚ ਨੂੰ ਸ਼ਾਇਦ ਹਟ ਗਏ ਸੀ ਅਤੇ ਹੁਣ ਫੇਰ ਦੇਖਣ ਲੱਗ ਗਏ ਹੈ ਨਾ। ਸ਼ਾਇਦ ਪਤਾ ਨਹੀਂ ਪਹਿਲਾਂ ਵੀ ਦੇਖਦੇ ਵੀ ਹੋਣਗੇ, ਕਮੈਂਟ ਨਹੀਂ ਕਰਦੇ ਹੋਣਗੇ। ਕਈ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਦੇਖਦੇ ਹਾਂ ਪਰ ਕਮੈਂਟ ਨਹੀਂ ਕਰਦੇ ਹੈਗੇ ਹੈ ਨਾ। ਅਤੇ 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 ਉਹਨਾਂ ਦੇ ਹੁਣ ਫੇਰ ਤਿੰਨ ਚਾਰ ਦਿਨ ਹੋ ਗਏ, ਫਿਰ ਲਗਾਤਾਰ ਕਮੈਂਟ ਆਉਂਦੇ ਨੇ। ਉਹ ਵੀ ਆਪਣੇ ਕਾਫੀ ਪੁਰਾਣੇ ਨੇ ਹੈ ਨਾ, ਕਾਫੀ ਪੁਰਾਣੇ ਟਾਈਮ ਦੇ ਜੁੜੇ ਹੋਏ ਨੇ ਆਪਣੇ ਨਾਲ ਉਹ ਭੈਣ ਵੀ। ਅਮਨਜੋਤ ਢੀਂਡਸਾ ਉਹਨਾਂ ਦਾ ਨਾਂ, ਅਤੇ ਕਈ ਭੈਣਾਂ ਹੋਰ ਨੇ, ਅਤੇ ਉਹਨਾਂ ਦਾ ਵੀ ਮੈਂ ਅੱਗੇ ਜਾ ਕੇ ਨਾਂ ਲੈਂਦੇ ਆਪਾਂ। ਅਤੇ ਉਹ ਨ ਨਿਊ ਜੁੜੀਆਂ ਨੇ ਹੈ ਨਾ, ਉਹ ਵੀ ਕਮੈਂਟ ਕਰਦੀਆਂ ਨੇ। ਅਤੇ ਅਗਮਜੋਤ ਅਤੇ ਅਗਮਜੋਤ ਅਤੇ ਕੁਲਵਿੰਦਰ ਦੀ I D ਤੋਂ ਆਉਂਦੇ ਆ ਇੱਕ ਆਪਾਂ ਨੂੰ, ਅਤੇ ਹੋਰ ਨੇ, ਉਹ ਵੀ ਮੈਂ ਤੁਹਾਨੂੰ ਬਾਅਦ 'ਚ ਦੱਸਦੇ ਆਪਾਂ। ਅਤੇ ਇੱਥੇ ਲੱਗ ਗਏ ਸੀਗੇ ਬਣਾਉਣ, ਅਤੇ ਹੁਣ ਸਹਿ ਜਸਕਰਨ ਦੀ ਵਾਰੀ ਆ ਗਈ, ਜਸਕਰਨ ਆ ਕੇ ਬਹਿ ਗਿਆ ਮੇਰੇ ਕੋਲ। ਹਾਂਜੀ, ਇੱਥੇ ਹੁਣ ਜਸਕਰਨ ਬਹਿ ਗਿਆ ਸੀਗਾ ਮੇਰੇ ਕੋਲ ਆ ਕੇ, ਇਹ ਲੱਗੂਗਾ ਹੁਣ ਨਾਲ ਤਲਣ। ਦੇਖੋ ਇੱਥੇ ਲੱਗ ਗਿਆ, ਇਹਨੇ ਬਹੁਤ ਵਧੀਆ ਤਲੇ ਨੇ। ਇਹ ਵੀ ਬਹੁਤ ਹੈਲਪ ਕਰਾ ਦਿੰਦਾ ਕੰਮ ਦੇ ਵਿੱਚ। ਅਤੇ ਜਿਹੜੀਆਂ ਭੈਣਾਂ ਦੇ ਕੱਲ੍ਹ ਨਾਮ ਰਹਿ ਗਏ ਸੀਗੇ, ਉਹ ਨੇ ਜਿਹੜੀਆਂ ਹੁਣ ਨਵੀਆਂ ਜੁੜੀਆਂ ਨੇ ਆਪਣੇ ਨਾਲ, ਪੰਜਾਬੀ ਰਸੋਈ ਐਂਡ ਬਲੌਗਸ ਵਾਲੇ ਦੀਦੀ ਨੇ, ਇੱਕ ਹੈਗੇ ਨੇ ਬੁੱਲ ਐਂਡ ਕਟਿੰਗ ਵਰਲਡ, ਇਹ ਇਹ ਚੈਨਲ ਆ ਦੀਦੀ ਦਾ, ਅਤੇ ਇੱਕ ਹੈਗੇ ਨੇ ਸੁਮਿਤ ਸਮਿਤ ਸਿੱਧੂ, ਅਤੇ ਨਵਨੀਤ ਨਾ ਰਾਏ ਆ, ਅਤੇ ਇੱਕ ਹੈਗੇ ਆ ਨਵਜੋਤ ਵਾਰ। ਇਹ ਕੱਲ੍ਹ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜੇ ਨੇ। ਅਤੇ ਇੱਕ ਹੈਗੇ ਆ ਕਿਚਨ ਕੁਈਨ, ਅਤੇ ਇਹ ਵੀ ਦੀਦੀ ਕਮੈਂਟ ਕਰਦੇ ਹੁੰਦੇ ਆਪਾਂ ਨੂੰ। ਅਤੇ ਲਓ ਜੀ, ਇੱਥੇ ਬਸ ਆਪਣੇ ਰੋਲ ਤਾਂ ਥੋੜ੍ਹੇ ਜਿਹੇ ਰਹਿ ਗਏ ਸੀਗੇ ਹੁਣ ਬਣਾਉਣ ਤੋਂ, ਜੇ ਬਾਕੀ ਮੈਂ ਨਾ ਥੋੜ੍ਹੀਆਂ ਜਿਹੀ ਲਾ ਲੂੰਗੀ, ਕਚੋਰੀਆਂ ਬਣਾਵਾਂਗੇ। ਸਹਿਜ ਦੇ ਪਾਪਾ ਕਹਿੰਦੇ ਸੀ, ਕਹਿੰਦੇ ਮੈਂ ਤਾਂ ਕਚੌਰੀ ਖਾਣੀ ਆ। ਮੈਂ ਕਿਹਾ ਚੱਲ ਆਟਾ ਪਿਆ ਹੈ ਨਾ ਵੀ ਚੱਕਿਆ ਹੋਇਆ, ਉਹ ਲਿਆ ਕੇ ਦੇ ਦਿਓ ਮੈਨੂੰ, ਵੀ ਮੈਂ ਕਚੌਰੀਆਂ ਬਣਾ ਦਿੰਦੀ ਹਾਂ। ਕੁਛ ਨਾ ਉਹਨਾਂ ਨੇ ਮਿਰਚਾਂ ਪਵਾਉਣੀਆਂ ਸੀਗੀਆਂ ਇਹਦੇ ਵਿੱਚ, ਅਤੇ ਅਸੀਂ ਥੋੜ੍ਹੇ ਜਿਹੇ ਫਿੱਕੇ ਰੱਖੇ ਸੀਗੇ। ਸਹਿਜ ਹੋਣੀ ਮਿਰਚ ਘੱਟ ਖਾਂਦੇ ਨੇ, ਤਾਂ ਕਰਕੇ ਇਹਨਾਂ ਨੂੰ ਮੈਂ ਘੱਟ ਮਿਰਚ ਵਾਲੇ ਬਣਾ ਕੇ ਦਿੱਤੇ ਸੀਗੇ।
ਅਤੇ ਹੁਣ ਬਾਕੀ ਥੋੜ੍ਹਾ ਜਿਹਾ ਮਿਰਚ ਪਾਵਾਂਗੇ ਇਹਦੇ ਵਿੱਚ ਅਤੇ ਕਚੌਰੀਆਂ ਬਣਾ ਲਾਂਗੇ ਆਪਾਂ। ਦੇਖੋ ਜਸਕਰਨ ਕਿੰਨੇ ਵਧੀਆ ਰਾੜ ਰਿਹਾ ਹੈ, ਬਹੁਤ ਵਧੀਆ ਕੱਢਦਾ। ਅਤੇ ਇੱਥੇ ਦੇਖੋ ਆਪਣੇ ਸਨੈਕਸ ਸਾਰੇ ਬਣ ਕੇ ਹੋ ਗਏ ਤਿਆਰ, ਉਹਨਾਂ ਨੂੰ ਦੇ ਦੂੰਗੀ ਖਾਣ ਨੂੰ। ਦੇਖੋ ਇਹ ਸੂਜੀ ਜਿਹਦੇ ਉੱਪਰ ਲਾਤੀ ਨਾ, ਇਹ ਅੱਡੇ ਝਾਕਦੇ ਨੇ, ਬਹੁਤ ਜ਼ਿਆਦਾ ਕ੍ਰਿਸਪੀ ਬਣੇ ਸੀਗੇ।
ਤੇ ਭਰਾ ਹੁਣੀ ਚਲੇ ਗਏ ਸੀਗੇ ਤੇ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ ਇੱਥੇ, ਤੇ ਤਿੰਨ ਕੁ ਵਜੇ ਗਏ ਨੇ ਉਹ। ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਗਿਆ ਨੂੰ। ਤੇ ਮੈਂ ਮੈਂ ਉੱਪਰ ਨਹੀਂ ਗਈ ਸੀਗੀ ਤੇ ਜਸਹਿਜ ਨੇ ਨਾ ਕਲੀ ਕਰੀ ਉਹਨਾਂ ਨੂੰ। ਮੈਂ ਕਿਹਾ ਚੱਲ ਮੈਂ ਦੇਖ ਕੇ ਆਉਂਦੀ ਕਿਵੇਂ ਕਰੀ ਆ। ਬਰੋਟੇ ਰੰਗੇ ਨੇ। ਹਾਂ ਬਈ, ਢਿੱਡ ਭਰ ਗਿਆ ਤੁਹਾਡਾ? ਛੇਲੀਆਂ ਇਹਦੇ ਵਿਚਾਰੀ ਦੀ ਲੱਤ ਤੇ ਨਾ ਸੱਟ ਵੱਜੀ ਅੱਜ, ਡੁੱਡ ਮਾਰਦੀ ਇਹ, ਥੋੜਾ ਜ਼ਖਮ ਲੈ ਗਿਆ ਇਹਦਾ ਟੱਪ ਦੀ ਵਾਲਾ। ਤੇ ਪਸ਼ੂ ਬੈਠੇ ਨੇ ਆਪਣੇ ਆਰਾਮ ਨਾਲ, ਪੱਖੇ ਲਾਏ ਹੋਏ ਨੇ। ਫੁਆਰੇ ਤਾਂ ਮੈਂ ਕਹਿੰਦੀ ਕੱਦੇ ਹੀ ਬੰਦ ਨੇ, ਅਸੀਂ ਤਾਂ ਮੀਂਹ ਜ਼ਿਆਦਾ ਪੈਣ ਕਰਕੇ ਨਾ ਫੁਆਰੇ ਐਤਕੀ ਛੇਤੀ ਬੰਦ ਕਰਤੇ ਸੀਗੇ, ਬਹੁਤ ਛੇਤੀ ਬੰਦ ਕਰੇ ਨੇ। ਹੂੰ ਕਲੀ ਕਰਕੇ ਗਿਆ ਸਹਿਜ, ਚੜੀ ਘੱਟ ਆ ਕਿਵੇਂ ਸਾਰੇ ਹੀ ਟੀਨ ਲਬੇੜ ਗਿਆ। ਚਲੋ ਹੁਣ ਰੰਗ ਕਰੂਗਾ, ਆਪਦੀ ਭੈਣ ਨੂੰ ਲੈਣ ਗਿਆ ਉੱਧਰੋਂ, ਕਹਿੰਦਾ ਉਹਨਾਂ ਤੋਂ ਕਰਾਉਣਾ। ਜਿਸ ਕਾਰਨ ਨਾ ਆਪਣਾ ਆਪ ਹੀ ਟਿਊਸ਼ਨ ਲੱਗ ਗਿਆ, ਕਹਿੰਦਾ ਮੈਂ ਮੰਮੀ ਲੱਗਣਾ। ਮੈਂ ਕਿਹਾ ਚੱਲ ਲੱਗ ਜਾ, ਮੈਂ ਕਿਹਾ ਘਰੇ ਕਿਹੜਾ ਮੇਰੇ ਕੋਲ ਬਹਿ ਕੇ ਪੜ੍ਹਦਾ ਤੂੰ। ਆਪੇ ਫਿਰ ਚਲੇ ਜਾਂਦਾ, ਆਪੇ ਆ ਜਾਂਦਾ, ਆਪੇ ਜਾ ਕੇ ਮੈਡਮ ਨਾਲ ਗੱਲ ਕਰਿਆ ਪਿੰਡ। ਜਿਹੜੇ ਇਹ ਲਿਆਂਦੇ ਨੇ ਆਪਣੇ ਪੇਂਟ, ਪੇਂਟ ਕਰਾਂਗੇ। ਖੋਲੀ ਸਹਿਜ।
ਤੂੰ ਐਂ ਕਰ, YouTube ਕੱਢ, ਦੇਖ ਉਹ ਤੇ ਬਰੋਟੇ ਰੰਗ ਕਿਵੇਂ ਕਰ, ਉਹ ਉਹ ਚਾਹੇ ਜੋ ਡਿਜ਼ਾਈਨ ਕਰਨਗੇ ਉਹੀ ਕਰ, ਨਾਲੇ ਵਧੀਆ ਹੋ ਜਾਣਗੇ।
ਹਾਂ
ਸਹੀ ਬਾਤ ਹੈ ਨਾ, ਐਸੀ ਕਿਸੇ ਨੇ ਸੋਚੀ ਨਾ ਹੋਊ।
ਦੇਖੋ ਇਹ ਪੇਂਟ ਲੈ ਕੇ ਆਉਂਦੇ ਨੇ, ਇਹ ਕਲਰ ਕਰਦੇ ਨੇ, ਕਿੰਨੇ ਸੋਹਣੇ। ਹਟ ਜਾ ਨਾ, ਦੇਖੋ ਚਮਕੀਲੇ, ਇਹ
ਉਹ ਲਾਲੋ ਲਾਲ ਹੈ।
ਇਹ ਵਧੀਆ ਹੋ ਜਾਂਦੇ ਨੇ। ਇਹਨਾਂ ਨੂੰ ਪਾਣੀ ਪਾਉਣਾ ਪਊਗਾ, ਇਦਾਂ ਹੀ ਕਰ ਦੇਣਾ ਹੈ, ਐਵੇਂ ਚੜ ਜਾਣਾ। ਤੇ ਲਾਵਾਂਗੇ ਆਪਾਂ ਇਸ ਕੰਧ ਤੇ, ਤੇ ਕੱਲ੍ਹ ਨੂੰ ਲਾਵਾਂਗੇ, ਅੱਜ ਪੇਂਟ ਕਰਕੇ ਰੱਖ ਲੈਂਦੇ ਆ। ਉਹ ਪੱਤੇ ਜੌਂ ਬੀਜਣ ਨੂੰ ਪੱਤੇ ਵੀ ਲਿਆਈ ਹਨਾ।
ਹਾਂ,
ਸਹਿਜ ਜੱਸੂ ਕਹਿੰਦਾ ਸੀ, ਕਹਿੰਦਾ ਹੁਣੇ ਤੋੜ ਲਿਆਉਣੇ ਆ।
ਪੱਤੇ ਦੇ ਲੈਣ ਮਾਰ ਕੇ ਦੇ ਦੇ, ਹਰੇ ਹਰੇ ਕਰ ਦਿੰਦਾ ਪੱਤੇ।
ਸਾਰੇ ਹਰੇ ਨਹੀਂ ਕਰਨੇ, ਲੈਣੇ ਹੀ ਮਾਰਨੀਆਂ ਨੇ ਬਸ।
ਪਤਾ ਮੈਨੂੰ ਲੈਣੇ ਮਾਰਨੀ ਆ।
ਹੂੰ
ਤੂੰ ਕਰਤਾ ਉਹ ਆਪਣ।
ਹਾਂਜੀ, ਇੱਥੇ ਲੱਗ ਗਏ ਸੀਗੇ ਅਸੀਂ ਪੇਂਟ ਕਰਨ, ਸਾਰੇ ਪੇਂਟ ਕਰਤਾ ਸੀਗਾ, ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀਗੀਆਂ। ਅਤੇ ਪੇਂਟ ਕਰਕੇ ਨਾ ਰੱਖ ਲਿਆ ਅੱਜ, ਫਿਰ ਕਾਫੀ ਟਾਈਮ ਲੱਗ ਜਾਂਦਾ ਪੇਂਟ ਕਰਨ ਨੂੰ। ਕੱਲ੍ਹ ਨੂੰ ਚੱਕ ਕੇ ਨਾ ਜਦੇ ਫਿਰ ਸਵੇਰ ਦੇ ਕੰਮ ਵੀ ਹੋ ਜਾਣੇ ਨੇ, ਚੱਕ ਕੇ ਫਿਰ ਲਾ ਦਾਂਗੇ। ਕੱਲ੍ਹ ਨੂੰ ਤੁਹਾਡੇ ਨਾਲ ਜਦ ਪਰੋਟਾ ਲਾਵਾਂਗੇ, ਉਹ ਵੀ ਵੀਡੀਓ ਆਪਾਂ ਸ਼ੇਅਰ ਕਰਾਂਗੇ। ਅਤੇ ਬਣੇ ਰਹੋ ਬਲੌਗਾਂ ਦੇ ਨਾਲ, ਹਨਾ। ਤੁਹਾਨੂੰ ਬਲੌਗ ਦਿਖਾਵਾਂਗੇ ਸਾਰੇ ਆਪਾਂ, ਕਿਸ ਤਰ੍ਹਾਂ ਆਰਤੀ ਕਰਦੇ ਹਾਂ ਅਤੇ ਕੀ ਕੁਛ ਬਣਾਉਂਦੇ ਹਾਂ ਨਵਰਾਤਰਿਆਂ ਦੇ ਵਿੱਚ, ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਵੀਡੀਓ। ਬਲੌਗਾਂ ਦੇ ਨਾਲ ਬਣੇ ਰਹੋ ਜੀ, ਹੈ ਨਾ। ਬਾਕੀ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਰੰਗ ਕੇ ਤੇ ਸਾਰਿਆਂ ਨੂੰ ਕਲਰ ਕਰ ਲਈਏ। ਥੋੜ੍ਹੀ ਜਿਹੀ ਨਾ ਇਹਨੇ ਟੀਨ ਵੱਧ ਲਵੇੜਤਾ ਕਲੀ ਦੇ ਨਾਲ ਸਹਿਜ ਨੇ, ਵਿੱਚ ਦਿਖਦੇ ਨਹੀਂ। ਦੇਖੋ, ਇਹ ਬਰੋਟੇ ਨੂੰ ਰੰਗ ਕਰਿਆ ਆਪਾਂ ਨੇ, ਕਲਰ ਕਰਤਾ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।